ਦੇ ਬਲੀ ਪੁੱਤ ਦੀਆਂ ਕਿ ਸਾਨੂੰ ਨਹੀਂ ਪਤਾ ਵੀਰੇ ਤਾਰੇ ਤੂਰੇ ਤੋੜਦਾ।
ਆਇਓ ਮੇਰੇ ਰੱਬਾ,
ਚੋਟੀ ਬਰਬਾਈਆ ਗੱਲਾਂ ਚੱਲੀਆਂ ਲੱਕੀ ਦੀਆਂ ਮੇਰੇ ਮਿੱਤਰੋ। ਆਓ ਸਾਹਮਣੇ ਦੇਖਦੇ ਵੀ ਇਸ ਸਮੇਂ ਆ ਚਾਰ ਜਾਫੀ ਮਾਮਾ ਤੇ ਬਲੀ ਪੁੱਤ ਸਾਹਮਣਾ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਪੰਡਾਲ ਦੋਨਾ ਬਾਬਾ ਬੀਬੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਆ। ਆ ਦੁਆਬੇ ਤੇ ਮਾਝੇ ਦਾ ਕਹਿੰਦੇ ਫਾਈਨਲ ਮੈਚ ਇਕਿਆਸੀ ਤੇ ਇਕਹੱਤਰ। ਆ ਬੈਸਟਾਂ ਨੂੰ ਕਹਿੰਦੇ ਘੋੜੇ ਦਿੱਤੇ ਜਾਣੇ ਆ ਮੇਰੇ ਮਿੱਤਰੋ। ਅੱਜ ਦੇ ਮੇਲੇ ਦੇ ਵਿੱਚ ਬੈਸਟਾਂ ਨੂੰ ਘੋੜੇ ਦਿੱਤੇ ਜਾਣੇ ਆ। ਚੋਟੀ ਚੋਟੀ ਦੇ ਮੱਲ ਨੇ। ਲਓ ਸਿਰੇ ਦਾ ਮੈਚ ਆ ਮੇਰੇ ਮਿੱਤਰੋ। ਇਹ ਆ ਉਹਨਾਂ ਵੱਲੋਂ ਵੱਡੇ ਮਾਣ ਨੇ। ਰੇਡ ਸ਼ਰੀਫ ਨੇ ਪਾ ਦਿੱਤੀ ਆ ਮੇਰੇ ਮਿੱਤਰੋ ਕਿ ਦੂਰ ਦੂਰ ਤੱਕ ਗੁੱਡੀ ਚੜੀ ਹੋਈ ਹੈ। ਆ ਭੱਜਦੇ ਟਾਈਮਾਂ ਦੀ ਨਾੜ ਫੜੀ ਹੋਈ ਹੈ। ਕਿੱਥੇ ਕਿੱਥੇ ਜਿੱਤਿਆ ਮੈਦਾਨ ਗੱਭਰੂ, ਜਾ ਕੇ ਹਾਰਿਆਂ ਨੂੰ ਪੁੱਛੀ। ਆ ਚੰਗਿਆਂ ਚ ਬੋਲੇ ਸਾਡਾ ਨਾਮ ਮਿੱਠੀਏ, ਜਾ ਕੇ ਮਾੜਿਆਂ ਨੂੰ ਪੁੱਛੀ। ਇਹਦਾ ਚੰਗਿਆਂ ਚ ਨਾ ਬੋਲਦਾ ਨਾ। ਪੰਜ ਹਜ਼ਾਰ ਵਾਲਾ ਪਹਿਲਾ ਜੱਫਾ ਇੱਕ ਮਨੇ ਲਾ ਦਿੱਤਾ ਮੇਰੇ ਵੀਰੋ। ਨਾ ਕਹਿੰਦੇ ਦੀ ਕਰਦਾ ਇੱਕ ਵੇਲੇ ਤਿੰਨ ਜੱਫਿਆਂ ਦੇ ਪੰਜ ਹਜ਼ਾਰ। ਸੀਮਾ ਕਹਿੰਦੇ ਪੱਤਣਾ ਦੀ ਧਰਤੀ ਦਾ, ਰਾਜੂ ਭਾਊ ਟਾਂਗੇ ਦੀ ਧਰਤੀ ਦਾ। ਹੁਣ ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਕੌਣ ਡੱਕਦਾ, ਕੌਣ ਰੱਖਦਾ ਦੁਨੀਆ ਦੇ ਮੰਨੇ ਪਰਮੰਨੇ ਆ ਖਰੇ ਤੋਂ ਖਰੇ।
ਲਓ ਕਬੱਡੀ ਮੈਦਾਨ ਵਿੱਚ ਜੈਂਗੋ, ਜੇ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਠੱਲਣਾ ਪੈਂਦਾ ਹੈ। ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਹੈ।
ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ, ਉਹ ਬੰਨਣਾ ਪਊਗਾ ਇੰਜਣ ਕੱਲੇ ਕੱਲੇ ਦਾ। ਲੈ ਵੀ ਗੋਪੀ, ਆਓ ਇੱਕ ਨਾ ਗੱਲ ਫੇਰ ਬਣੇ ਜੇ ਭਾਜੀ ਬਰਾਬਰ ਮੁੜੇ। ਆਓ ਜੇ ਭਾਜੀ ਬਰਾਬਰ ਮੁੜੇ। ਇਹ ਆ ਇੱਕ ਨਾ ਆਓ ਨਹੀਂ ਰੀਸਾਂ ਦੇ ਬਲੀ ਪੁੱਤ ਦੀਆਂ ਕਿ ਸਾਨੂੰ ਨਹੀਂ ਪਤਾ ਵੀਰੇ ਤਾਰੇ ਤੂਰੇ ਤੋੜਦਾ।
ਆਇਓ ਮੇਰੇ ਰੱਬਾ, ਚੋਟੀ ਦਾ ਜੱਫਾ
ਆ ਕੋਈ ਗੱਭਰੂ ਆ।
ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ, ਗੋਪੀ ਦਾ ਚੇਲਾ, ਕਹਿੰਦੇ ਲੁੱਟਦਾ ਮੇਲਾ।
ਹਾਂ।
ਔਰ ਅਮਰੀਕਾ ਲਾਉਣਾ ਨਾਰੇ ਨਾਲ, ਇਹ ਬਹੁਤ ਵੱਡੀ ਗੱਲ ਹੈ। ਇਹ ਮਿਹਨਤ ਕੀਤੀ ਵੱਡੇ ਭਰਾ ਨੇ। ਅਮਨ ਅਮਰੀਕਾ ਵਾਲਾ ਨੋਟ ਵਾਰੀ ਜਾ ਰਿਹਾ ਹੈ ਔਰ ਸੋਨੂ ਓਪਨ ਕਹਿੰਦਾ ਹੈ ਵੀ ਇਹਨਾਂ ਮੁੰਡੇ ਨੂੰ ਅੱਜ ਨੁਕਰੇ ਘੋੜੇ ਮਿਲਣੇ ਹੈ। ਬਾਤਾਂ ਕਰਕੇ ਕਾਬੂ ਸ਼ੇਰ ਆਉਣੇ ਨਾ, ਇਹ ਦਿਨ ਤੱਕ ਦੇ ਲੋਕੋ ਮੁੜ ਕੇ ਫੇਰ ਆਉਣੇ ਨਾ। ਰਫਤਾਰ ਕੰਪਨੀ ਜਹਾਜ਼ ਵਰਗੀ ਜਾਂ ਪਾਖੜ ਦਾ ਨੀਲ ਬਣਨਾ ਪੈਂਦਾ ਏ। ਲਓ ਪੈਂਦੀ ਕਬੱਡੀ, ਅਮਨਾ ਅਮਰੀਕਾ ਵਾਲਾ ਤੱਕਦਾ ਹੈ ਵੀ ਗੱਭਰੂ ਵੀ ਧੰਨ ਧੰਨ ਇੱਕ ਪਾਸੇ ਹੁਣ ਫਤਾਹਪੁਰੀਆ।
ਏਕਮ ਏਕਮ ਏਕਮ, ਤਾੜੀਆਂ ਮਾਰੋ, ਤਾੜੀਆਂ ਮਾਰੋ ਦਰਸ਼ਕ ਵੀਰੋ। ਆਫਤਾਬਪੁਰੀਏ ਨੇ ਵੀ ਕਹਿੰਦੇ ਐਨ ਸਿਰਾ ਕਰਨ ਵਾਲੀ ਗੱਲ ਕਰ ਦਿੱਤੀ ਹੈ, ਐਨ ਸਿਰਾ ਕਰਨ ਵਾਲੀ।
ਫਤਾਹਪੁਰੀਏ ਏਕਮ ਦੇ ਤੇਰਾਂ ਟੱਚ ਹੈ ਤੇ ਤੇ ਛੇ ਜੱਫੇ ਹੈ। ਫਤਾਹਪੁਰੀਏ ਏਕਮ ਦੇ ਤੇਰਾਂ ਟੱਚ ਹੈ ਤੇ ਛੇ ਜੱਫੇ ਹੈ। ਇਹ ਬੰਦੇ ਕਬੱਡੀ ਕਰਦਾ ਘੋੜੇ ਦਾ ਜੇਤੂ ਫਰੰਦੀਪੁਰੀਏ ਗੋਪੀ ਦਾ ਚੇਲਾ, ਇੱਕ ਫਤਾਹਪੁਰੀਆ ਬਣ ਗਿਆ। ਤਾੜੀਆਂ ਦਾ ਜ਼ੋਰਦਾਰ, ਗੋਪੀ ਦਾ ਚੇਲਾ ਵਾਲਾ ਰੰਮੀ ਆ ਗਿਆ ਲਾਲ ਬਾਈ ਵਾਲਾ। ਹੁਣ ਚੌਂਹਠ ਕਬੱਡੀ ਦੇ ਵਿੱਚੋਂ ਸਿਮਾ ਪੱਤੜ ਜਾਂ ਤੇ ਇੱਕ ਫਤਾਹਪੁਰੀਆ ਜਾਂ ਤੇ ਘਾਂਗੇ ਵਾਲਾ ਜਾਂ ਤੇ ਫਰੰਦੀਪੁਰੀਆ। ਆ ਗੋਪੀ ਦਾ ਚੇਲਾ, ਇਹ ਪੁੱਠੇ ਕਰ ਕਰਕੇ ਸੁੱਟਦਾ ਹੈ। ਇਹ ਗੋਪੀ ਦਾ ਚੇਲਾ ਹੈ, ਇਹ ਪੁੱਠੇ ਕਰ ਕਰਕੇ ਸੁੱਟਦਾ ਹੈ। ਔਰ ਇਧਰ ਸਾਡੇ ਕੋਚ ਸਾਹਿਬ ਮੀਰਪੁਰ ਤੋਂ ਪਿੰਡਾ ਜੀ ਕਹਿੰਦੇ ਵੀ ਗੋਪੀ ਫਰੰਦੀਪੁਰੀਆ ਆਵੇ ਵੀ ਕਿਉਂ ਨਾ, ਕਹਿੰਦੇ ਵੱਡਾ ਪਿਆਰਾ ਸਾਡਾ ਹੈ ਸੋਨੂ ਇਬਨ ਦੇ।
ਲੱਤ ਵਾਲਿਆ, ਪੈਸਾ ਮੈਟਰ ਨਹੀਂ ਕਰਦਾ, ਮੈਟਰ ਤੇ ਯਾਰੀ ਕਰਦੀ ਹੈ।
ਮੈਟਰ ਤੇ ਕਹਿੰਦੇ ਯਾਰੀ ਕਰਦੀ ਹੈ। ਮਾਤਾ ਸੁਰਿੰਦਰ ਕੌਰ ਜੀ ਦੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਮਾਤਾ ਸੁਰਿੰਦਰ ਕੌਰ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀ ਸਾਈਡ ਫਤਾਹਪੁਰੀਆ ਏਕਮ ਨਵਾਂ ਨਵਾਂ ਉੱਠਿਆ ਤੇ ਚਰਚਾ 'ਚ ਆ ਗਿਆ ਮੁੰਡਾ, ਨਵਾਂ ਨਵਾਂ ਉੱਠਿਆ ਤੇ ਚਰਚਾ ਵਿੱਚ ਆ ਗਿਆ। ਇਹ ਫਰੰਦੀਪੁਰੀਏ ਗੋਪੀ ਦਾ ਚੇਲਾ ਫਤਾਹਪੁਰੀਆ ਏਕਮ ਆਲੀ ਕੇ ਸੁੱਖੀ ਨੂੰ ਢਾ ਗਿਆ। ਫਤਾਹਪੁਰੀਆ ਏਕਮ ਆਲੀ ਕੇ ਪਿੰਡ ਦੇ ਸੁੱਖੀ ਨੂੰ ਢਾ ਗਿਆ।